ਜਿੱਦਾਂ ਆਪਾਂ ਹੁਣ ਹਜੂਰ ਸਾਹਿਬ ਦੀ ਤਿਆਰੀ ਕੀਤੀ, ਹਜੂਰ ਸਾਹਿਬ ਚੱਲੇ ਹਾਂ। ਠੀਕ ਹੈ, ਚੰਗੀ ਗੱਲ ਹੈ, ਸਾਨੂੰ ਜਾਣਾ ਚਾਹੀਦਾ। ਸਾਡੇ ਗੁਰੂ ਸਾਹਿਬ ਦਾ ਜਨਮ ਸਥਾਨ ਹੈ, ਜਾਓ। ਪਰ ਉਹਨਾਂ ਜਨਮ ਸਥਾਨਾਂ ਤੇ ਚੱਲੇ ਆ, ਕਈਆਂ ਦੇ ਘਰ ਦੇ ਵਿੱਚ ਤੀਰਥ ਹੈ, ਘਰ ਦੇ ਵਿੱਚ, ਪਰ ਉਸ ਤੀਰਥ ਦੇ ਵਿੱਚ ਚੁੱਭੀ ਮਾਰਨ ਤੋਂ ਵਾਂਝੇ ਰਹਿ ਜਾਂਦੇ, ਵਾਂਝੇ ਰਹਿ ਜਾਂਦੇ। ਉਹ ਕਿਹੜੇ ਹੈ? ਸੱਸ ਸਹੁਰਾ ਤੇ ਮਾਤਾ ਪਿਤਾ। ਗੁਰਮੁਖ ਪਿਆਰਿਆਂ ਦੇ ਉਹ ਮਾਤਾ ਪਿਤਾ ਨੇ, ਬੀਬੀਆਂ ਦੇ ਉਹ ਸੱਸ ਤੇ ਸਹੁਰਾ। ਗੁਰਮੁਖ ਪਿਆਰਿਓ, ਉਹ ਵੀ ਇੱਕ ਤੀਰਥ ਹੈ, ਤੀਰਥ। ਜੇ ਅਸੀਂ ਉਹਨਾਂ ਤੋਂ ਦਿਲ ਦੁਖੀ ਕਰਾਂਗੇ ਉਹਨਾਂ ਦਾ, ਜੇ ਅਸੀਂ ਉਹਨਾਂ ਦਾ ਦਿਲ ਦੁਖੀ ਕਰਾਂਗੇ ਤਾਂ ਸਾਨੂੰ ਵੀ ਕਿਤੇ ਢੋਈ ਨਹੀਂ ਮਿਲਣੀ, ਸਾਨੂੰ ਕਿਤੇ ਢੋਈ ਨਹੀਂ ਮਿਲਣੀ ਹੈਗੀ। ਕਿਉਂ? ਕਿਉਂਕਿ ਆਤਮਾ ਦੇ ਵਿੱਚ ਪਰਮਾਤਮਾ ਵਸਦਾ ਹੈ। ਆਤਮਾ ਦੇ ਵਿੱਚ ਪਰਮਾਤਮਾ ਵਸਦਾ ਹੈ ਗੁਰਮੁਖੋ। ਜਿਵੇਂ ਅਸੀਂ, ਜਿਵੇਂ ਤੁਸੀਂ ਹੁਣ ਆਪਣੇ ਬੱਚਿਆਂ ਦੇ ਲਈ ਹਰ ਇੱਕ ਸੁੱਖ ਸਹੂਲਤ ਪੂਰੀ ਕਰਨਾ ਚਾਹੁੰਦੇ ਹੋ, ਚੰਗੇ ਸਕੂਲਾਂ ਦੇ ਵਿੱਚ ਲਾਣਾ ਚਾਹੁੰਦੇ ਹੋ, ਚੰਗੀਆਂ ਵਰਦੀਆਂ, ਚੰਗੀ ਟਿਊਸ਼ਨ ਤੇ ਲਵਾ ਕੇ ਆਪਣੇ ਬੱਚਿਆਂ ਨੂੰ ਉੱਪਰ ਚੱਕਣਾ ਚਾਹੁੰਦੇ ਹੋ, ਜਾਂ ਕੋਈ ਗਰੀਬ ਪਰਿਵਾਰ ਹੈ ਜਾਂ ਕੋਈ ਅਮੀਰ ਪਰਿਵਾਰ, ਜਿੰਨੀ ਕੁ ਤੋਂ ਆਪਣੇ ਵਿੱਚ ਵਿੱਤ ਹੁੰਦਾ ਹੈ, ਜਿੰਨੀ ਕੁ ਸਾਡੇ ਕੋਲੇ ਸ਼ਮਤਾ ਹੈ, ਸਾਰੇ ਮਾਂ-ਬਾਪ ਜ਼ੋਰ ਲਾ ਰਹੇ ਆ।
ਐਦਾਂ ਹੀ 20-25 ਸਾਲ ਨਿਗਾਹ ਪਿੱਛੇ ਲੈ ਜਾਓ, 20-25 ਸਾਲ ਪਿੱਛੇ ਨਿਗਾਹ ਲੈ ਜਾਓ ਕਿ ਜਿੱਦਾਂ ਤੁਸੀਂ ਆਪਣੇ ਬੱਚਿਆਂ ਦੇ ਲਈ ਤਰਲੋ ਮੱਛੀ ਹੁੰਦੇ ਹੋ, ਕੀ ਤੁਹਾਡੇ ਮਾਤਾ ਪਿਤਾ ਨੇ, ਤੁਹਾਡੇ ਸੱਸ ਸਹੁਰੇ ਨੇ ਤੁਹਾਡੇ ਪਤੀ ਦੇਵ ਦੇ ਲਈ ਕੀ ਨਹੀਂ ਕੀਤਾ? ਉਸ ਨੇ ਕੀ ਲੁਕੋ ਕੇ ਰੱਖਿਆ ਤੁਹਾਡੇ ਪਤੀ ਦੇਵ ਕੋਲੋਂ? ਜਾਂ ਗੁਰਮੁਖ ਪਿਆਰਿਆ, ਤੁਹਾਨੂੰ ਪੁੱਛਦਾ ਦਾਸ ਕਿ ਤੁਹਾਡੇ ਪਿਤਾ ਮਾਤਾ ਪਿਤਾ ਨੇ ਤੁਹਾਡੇ ਤੋਂ ਕੀ ਲੁਕੋ ਕੇ ਰੱਖਿਆ? ਜਿੱਦਾਂ ਅੱਜ ਤੁਸੀਂ ਸਾਰੀ ਕੋਸ਼ਿਸ਼ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਹੋ ਨਾ, ਤਾਂ ਤੁਹਾਡੇ ਮਾਤਾ ਪਿਤਾ ਨੇ ਵੀ ਤੁਹਾਨੂੰ ਐਦਾਂ ਹੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਤੁਹਾਨੂੰ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਾਇਆ, ਜਿੱਥੋਂ ਤੱਕ ਜਿਹਦੀ ਹਿੰਮਤ ਪਈ ਉਹਨੇ ਪ੍ਰਾਈਵੇਟ ਸਕੂਲ ਲੱਭੇ, ਜਿੱਥੋਂ ਤੱਕ ਜਿਹਦੀ ਕੋਸ਼ਿਸ਼ ਹੋਈ ਉਹਨਾਂ ਨੇ ਚੰਗੇ ਸਕੂਲ ਲੱਭੇ। ਤੁਹਾਨੂੰ ਰੋਂਦਿਆਂ ਨੂੰ ਗੋਦੀ ਚੁੱਕ ਕੇ ਉਹ ਸਕੂਲ ਛੱਡ ਕੇ ਆਉਂਦੇ ਹੁੰਦੇ ਸੀ। ਹੁਣ ਤੇ ਸਾਧਨ ਹੋ ਗਏ ਭੈਣੋ, ਤੁਸੀਂ ਮੋਟਰਸਾਈਕਲ ਤੇ ਬਹਿ ਕੇ ਪਿੱਛੇ ਚੱਲ ਜਾਂਦੇ ਹੋ, ਕਹਿ ਦਿੰਦੇ ਹੋ ਬੱਚਿਆਂ ਨੂੰ ਛੱਡ ਕੇ ਆਈਏ ਚੱਲੋ। ਤੁਸੀਂ ਗੱਡੀ ਹੈ ਤੁਹਾਡੇ ਕੋਲ, ਗੱਡੀ ਲੈ ਜਾਂਦੇ ਹੋ। ਅੱਜ ਤੋਂ 25-30 ਸਾਲ ਪਹਿਲਾਂ ਉਹ ਤੁਰ ਕੇ ਜਾਂਦੇ ਹੁੰਦੇ ਸੀ ਤੁਹਾਡੇ ਮਾਂ ਪਿਓ ਤੁਰ ਕੇ, ਜਾਂ ਵੱਧ ਤੋਂ ਵੱਧ ਵਿਚਾਰੇ ਗਰਮੀ ਸਰਦੀ ਦੇ ਵਿੱਚ ਸਾਈਕਲ ਚਲਾ ਕੇ ਜਾਂਦੇ ਸੀ, ਸਾਈਕਲ ਚਲਾ ਕੇ। ਤੁਸੀਂ ਤੁਹਾਡੇ ਮਾਤਾ ਪਿਤਾ ਦਾ, ਸੱਸ ਸਹੁਰੇ ਦੀ ਇੱਜ਼ਤ ਕਰ ਰਹੇ ਹੋ, ਕਦਰ ਕਰ ਰਹੇ ਹੋ? ਉਹਨਾਂ ਨੇ ਜਿਹੜੀ ਤੁਹਾਡੇ ਤੇ ਮਿਹਨਤ ਕੀਤੀ ਉਹਦਾ ਮੁੱਲ ਮੋੜਦੇ ਹੋ? ਜੇ ਮੋੜ ਰਹੇ ਹੋ, ਜੇ ਇੱਜ਼ਤ ਕਰਦੇ ਹੋ, ਤਾਂ ਧੰਨ ਭਾਗ ਹੈ, ਧੰਨ ਭਾਗ ਹੈ। ਦਿਲ ਕਰਦਾ ਤੁਹਾਡੇ ਚਰਨਾਂ ਨੂੰ ਸਿਜਦਾ ਕਰੀਏ। ਪਰ ਜੇ ਤੁਸੀਂ ਅੱਜ ਉਹਨਾਂ ਬਜ਼ੁਰਗਾਂ ਦੀ ਇੱਜ਼ਤ ਨਹੀਂ ਕਰਦੇ ਤਾਂ ਗੁਰਮੁਖ ਪਿਆਰਿਓ, ਇੱਜ਼ਤ ਹੋਣੀ ਫਿਰ ਆਪਣੀ ਵੀ ਨਹੀਂ। ਮਤ ਭੁਲੇਖੇ ਦੇ ਵਿੱਚ ਰਹਿ ਜਿਓ ਕਿ ਮੇਰਾ ਸੱਸ ਸਹੁਰਾ ਮਾੜਾ ਹੈ, ਉਹਨਾਂ ਨੂੰ ਤੇ ਇੱਜ਼ਤ ਨਹੀਂ ਕਰਾਉਣੀ ਆਉਂਦੀ, ਅਸੀਂ ਇੱਜ਼ਤ ਕਰ ਦਈਏ, ਮੈਂ ਤੇ ਮੇਰੀ ਨੂੰਹ ਕੋਲੋਂ ਇੱਜ਼ਤ ਕਰਾ ਲੂੰਗੀ ਜਾਂ ਕਰਾ ਲੂੰਗਾ। ਮਤ ਭੁਲੇਖੇ ਦੇ ਵਿੱਚ ਰਹਿ ਜਾਓ ਗੁਰਮੁਖ ਪਿਆਰਿਓ, ਮਤ ਭੁਲੇਖੇ ਦੇ ਵਿੱਚ ਰਹਿ ਜਾਓ।
ਇਹਨਾਂ ਨਾਲੋਂ ਵੀ ਜ਼ਿਆਦਾ ਬੁਰੀ ਹਾਲਤ ਬਣਨੀ ਹੈ ਸਾਡੀ। ਕਿਉਂ? ਕਿਉਂਕਿ ਅਸੀਂ ਘਰ ਦੇ ਵਿੱਚ ਇਹ ਬੀਜ ਬੋ ਦਿੱਤਾ। ਨਫ਼ਰਤ ਦਾ, ਵੱਡਿਆਂ ਨੂੰ ਨਫ਼ਰਤ ਕਰਨੀ, ਅਸੀਂ ਇਹ ਬੀਜ ਬੋਤਾ। ਅਤੇ ਜਿਹੜਾ ਬੀਜ ਬੀਜਿਆ ਜਾਂਦਾ ਹੈ, ਉਹਨੇ ਗੁਰਮੁਖ ਪਿਆਰਿਓ ਹੈ, ਪੁੰਗਰਨਾ ਹੈ ਉਹਨੇ ਇੱਕ ਦਿਨ। ਜੇ ਕੰਡਿਆਂ ਵਾਲਾ ਬੂਟਾ ਬੀਜੇ ਤਾਂ ਕੰਡੇ ਲੱਗਣੇ ਹੈ, ਲੱਗਣੇ ਹੈ। ਜਿਹੜੇ ਕੰਡੇ ਲੱਗਣੇ ਆ, ਉਹਨਾਂ ਨੇ ਖਿਲਰਨਾ ਵੀ ਹੈ। ਜਿਹੜੇ ਖਿਲਰ ਗਏ, ਉਹਨਾਂ ਨੇ ਚੁਭਣਾ ਵੀ ਹੈ, ਚੁਭਣਾ ਵੀ। ਉਹੀ ਰੋਜ਼ ਪੜ੍ਹਦੇ ਰਹਿਰਾਸ ਸਾਹਿਬ ਦੇ ਵਿੱਚ, ਜਿਉਂ ਜਿਉਂ ਚੁਭੈ ਚਲੈ, ਜਿਉਂ ਜਿਉਂ ਚੱਲੈ ਚੁਭੈ ਦੁੱਖ ਲਾਗੈ, ਜਮਕਾਲ ਸਹੈ ਸਿਰ ਡੰਡਾ ਹੈ। ਉਧਰੋਂ ਜਮਾਂ ਦਾ ਡੰਡਾ ਆਉਂਦਾ, ਜਦੋਂ ਕੋਡੇ ਹੋ ਕੇ ਉਹ ਕੰਡਾ ਕੱਢਣ ਲੱਗ। ਬੇਨਤੀ ਹੈ, ਨਾ ਬੀਜੋ ਇਹ ਕੰਡੇ, ਨਾ ਖਿਲਾਰੋ ਇਹ ਕੰਡੇ, ਨਾ ਘਰ ਦੇ ਵਿੱਚ ਇਹ ਵਾਈਬ੍ਰੇਸ਼ਨ ਪੈਦਾ ਹੋਣ ਦਿਓ, ਨਾ ਪੈਦਾ ਹੋ। ਸਾਨੂੰ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਪਹਿਲੀ ਗੱਲ ਤੇ ਉਹ ਮਾੜੇ ਨਹੀਂ ਜਿੰਨੇ ਅਸੀਂ ਸਮਝ ਲਏ। ਜਿੰਨਾ ਅਸੀਂ ਮਾੜਾ ਬਣਾਤਾ ਨਾ ਵਡੇਰੂਆਂ ਨੂੰ, ਉਹ ਇੰਨੇ ਮਾੜੇ ਨਹੀਂ ਹੈ। ਦੂਜੀ ਬੇਨਤੀ ਕਿ ਜੇ ਉਹ ਮਾੜੇ ਵੀ ਨੇ, ਤੁਹਾਡੇ ਕਾਗਜ਼ਾਂ ਦੇ ਵਿੱਚ ਉਹ ਬਹੁਤ ਮਾੜੇ ਆ, ਤੁਹਾਡੇ ਕਾਗਜ਼ਾਂ ਦੇ ਵਿੱਚ ਉਹ ਬਹੁਤ ਮਾੜੇ ਆ, ਪਰ ਫਿਰ ਗੁਰੂ ਨੂੰ ਪੁੱਛ ਲਓ, ਆਪਣੇ ਆਪ ਕੋਈ ਫੈਸਲਾ ਨਾ ਲਵੋ, ਆਪਣੇ ਆਪ ਕੋਈ ਫੈਸਲਾ ਨਾ ਲਓ, ਗੁਰੂ ਨੂੰ ਪੁੱਛੋ ਕਿ ਗੁਰੂ ਜੀ, ਮੇਰੇ ਸੱਸ ਸਹੁਰਾ ਬਹੁਤ ਮਾੜੇ ਆ, ਮੇਰੇ ਮਾਤਾ ਪਿਤਾ ਬਹੁਤ ਮਾੜੇ ਆ, ਮੈਂ ਕੀ ਕਰਾਂ? ਜਦੋਂ ਗੁਰੂ ਨੂੰ ਪੁੱਛੋਗੇ, ਗੁਰੂ ਕੋਈ ਨਾ ਕੋਈ ਫੈਸਲਾ ਦੇ ਦੇਗਾ, ਕੋਈ ਨਾ ਕੋਈ ਫੈਸਲਾ।
ਦਾਸ ਦੀਆਂ ਤੇ ਗੁਰਮੁਖ ਪਿਆਰਿਓ ਇਹ ਬੇਨਤੀਆਂ ਨੇ, ਤੁਸੀਂ ਅੱਜ ਜਵਾਨੀ ਦੇ ਨਸ਼ੇ ਦੇ ਵਿੱਚ ਆ ਕੇ ਜਾਂ ਤੁਹਾਡੀ ਪੁੱਗਦੀ ਹੈ ਘਰ ਦੇ ਵਿੱਚ, ਤੁਸੀਂ ਉਸ ਜੋਸ਼ ਦੇ ਵਿੱਚ ਆ ਕੇ ਬਜ਼ੁਰਗਾਂ ਦੀ ਦੁਰਦਸ਼ਾ ਨਾ ਕਰੋ। ਇਹ ਸਾਰਿਆਂ ਨੂੰ ਨਹੀਂ ਦਾਸ ਕਹਿ ਰਿਹਾ ਅਤੇ ਸਾਰਿਆਂ ਨੂੰ ਇਹ ਬੁਰਾ ਵੀ ਨਹੀਂ ਲੱਗ ਰਿਹਾ। ਇਹ ਉਹਨਾਂ ਨੂੰ ਬੁਰਾ ਲੱਗ ਰਿਹਾ ਹੈ ਜਿਹੜੇ ਕਾਣੇ ਆ, ਜਿਹੜੇ ਦੁਰਦਸ਼ਾ ਕਰਦੇ ਆ, ਜਿਹੜੇ ਦੁਰਦਸ਼ਾ ਕਰਦੇ ਆ, ਇਹ ਉਹਨਾਂ ਨੂੰ ਬੁਰਾ ਲੱਗ। ਇਹਦੇ ਨਾਲ ਇੱਕ ਲਾਸਟ ਪੁਆਇੰਟ, ਜਿਹੜੇ ਗੁਰਮੁਖ ਪਿਆਰੇ ਹੈ, ਨਫ਼ਰਤ ਤੇ ਉਹ ਵੀ ਕਰਦੇ ਮਾਤਾ ਪਿਤਾ ਦੇ ਨਾਲ, ਪਰ ਥੋੜਾ ਜਿਹਾ ਉਹ ਫਸ ਜਾਂਦੇ ਆ ਵਿਚਾਲੇ। ਉਹਦੇ ਕੰਨਾਂ ਦੇ ਵਿੱਚ ਚੋਭ ਪੈਂਦੀ ਹੈ ਹਰ ਵਕਤ, ਉਹ ਐਦਾਂ ਕਹੇਗੀ ਮੈਨੂੰ, ਤੇਰੀ ਮਾਤਾ ਐਦਾਂ ਕਹੇਗੀ, ਸਹੁਰਾ ਐਦਾਂ ਕਹਿ ਗਿਆ। ਜਿਹੜਾ ਗੁਰਮੁਖ ਹੈ ਬੰਦਾ ਹੈ, ਉਹ ਵਿਚਾਰਾ ਫਸ ਜਾਂਦਾ ਦੋਵੇਂ ਵਿਚਾਲੇ ਪਾਸੇ। ਨਾ ਉਹ ਉਹਨੂੰ ਕਹਿ ਸਕਦਾ ਤੇ ਨਾ ਉਹਨੂੰ ਕਹਿ ਸਕਦਾ। ਉਹ ਤੋਂ ਥੋੜਾ ਜਿਹਾ ਉਲਟ ਆ ਜਾਓ। ਜਿਹੜੀਆਂ ਭੈਣਾਂ ਸੱਸ ਸਹੁਰੇ ਦੇ ਨਾਲ ਵਤੀਰਾ ਏਦਾਂ ਕਰਦੀਆਂ ਨੇ, ਉਹ ਪਿੱਛੇ ਆਪਣੇ ਪਰਿਵਾਰ ਵੱਲ ਵੀ ਝਾਤੀ ਮਾਰ ਕੇ ਦੇਖੋ ਕਿ ਜੋ ਵਤੀਰਾ ਤੁਸੀਂ ਕਰਦੇ ਹੋ, ਜੇ ਤੁਹਾਡਾ ਭਰਾ ਤੇ ਭਰਜਾਈ ਤੁਹਾਡੇ ਮਾਤਾ ਪਿਤਾ ਨਾਲ ਵਤੀਰਾ ਇਹ ਕਰੇ, ਕੀ ਭੈਣ ਤੁਹਾਨੂੰ ਚੰਗਾ ਲੱਗੇਗਾ? ਕੀ ਇਹ ਤੁਹਾਨੂੰ ਚੰਗਾ ਲੱਗੇਗਾ? ਤੁਹਾਡੀ ਭਰਜਾਈ ਆਈ ਹੈ, ਅਜੇ ਸਾਲ ਹੋਏ ਵਿਆਹੀ ਆਈ ਨੂੰ, ਉਹਨਾਂ ਨੇ ਆ ਕੇ ਤੁਹਾਡੀ ਮਾਤਾ ਦੀ ਦੁਰਦਸ਼ਾ ਕਰ ਦਿੱਤੀ। ਤੁਹਾਡੀ ਮਾਤਾ ਦੇ ਅੱਗੇ ਬੋਲਦੀ ਹੈ, ਮੂਹਰੇ ਬੋਲਦੀ ਹੈ, ਤੁਹਾਡੀ ਮਾਤਾ ਦੀ ਕਦਰ ਨਹੀਂ ਕਰਦੀ। ਤੁਹਾਡੀ ਮਾਤਾ ਨੇ ਤੁਹਾਡੇ ਭਰਾ ਨੂੰ ਵਿਆਹਿਆ ਸੀ ਬਹੁਤ ਵੱਡੀ ਆਸ਼ਾ ਰੱਖ ਕੇ, ਬਹੁਤ ਵੱਡੀ ਆਸ਼ਾ ਰੱਖ। ਜਦੋਂ ਸਾਰੀਆਂ ਮਾਵਾਂ ਆਪਣੇ ਬੱਚਿਆਂ ਨੂੰ ਵਿਆਹੁੰਦੀਆਂ ਨੇ ਨਾ, ਬੜੀਆਂ ਉਹਨਾਂ ਦੇ ਦਿਲ ਦੇ ਵਿੱਚ ਰੀਝਾਂ ਹੁੰਦੀਆਂ ਨੇ, ਪਰ ਉਹ ਰੀਝਾਂ 6 ਕੁ ਮਹੀਨਿਆਂ ਦੇ ਵਿੱਚ ਹੀ ਖਿੱਲਰ ਜਾਂਦੀਆਂ, ਖਿੱਲਰ ਜਾਂਦੀਆਂ। ਅਤੇ ਇਹ ਆਪਾਂ ਜੇ ਮਾਹੌਲ ਆਪਣੇ ਘਰ ਦਾ ਸਹੀ ਕਰਾਂਗੇ ਨਾ, ਸਹੀ ਬਣਾਵਾਂਗੇ, ਤਾਂ ਗੁਰਮੁਖ ਪਿਆਰਿਓ, ਆਪਣੇ ਰਿਸ਼ਤੇਦਾਰਾਂ ਦਾ, ਆਪਣੇ ਸਕੇ ਸੰਬੰਧੀਆਂ ਦਾ ਵੀ ਮਾਹੌਲ ਤਾਂ ਹੀ ਠੀਕ ਹੋਏਗਾ, ਤਾਂ ਹੀ ਅਸੀਂ ਉਹਨਾਂ ਕੋਲੋਂ ਉਮੀਦ ਰੱਖ ਸਕਦੇ ਹਾਂ, ਤਾਂ ਹੀ ਅਸੀਂ ਉਹਨਾਂ ਕੋਲੋਂ ਉਮੀਦ ਰੱਖ ਸਕਦੇ ਹਾਂ। ਪਰ ਇਹ ਜ਼ੁਲਮ ਹੈ, ਬੜੇ ਅਫਸੋਸ ਨਾਲ ਦਾਸ ਨੂੰ ਕਹਿਣਾ ਪੈਂਦਾ ਹੈ, ਹਰ ਇੱਕ ਭੈਣ ਇਹ ਸੋਚਦੀ ਹੈ ਕਿ ਮੇਰੇ ਮਾਤਾ ਪਿਤਾ ਦੀ ਇੱਜ਼ਤ ਹੋਵੇ, ਮੇਰੇ ਮਾਤਾ ਪਿਤਾ ਦੇ ਕਹਿਣੇ ਲੱਗਣ ਮੇਰੇ ਭਰਾ ਤੇ ਭਰਜਾਈ। ਪਰ ਜਦੋਂ ਉਹੀ ਗੱਲ ਆਪਣੇ ਉੱਤੇ ਆ ਜਾਂਦੀ ਹੈ, ਉਹ ਭੁੱਲ ਜਾਂਦੀ ਹੈ ਕਿ ਇਹਨਾਂ ਦੀ ਵੀ ਕੋਈ ਬੇਟੀ ਹੈ, ਇਹਨਾਂ ਦਾ ਵੀ ਕੋਈ ਬੇਟਾ ਹੈ, ਉਹਨਾਂ ਦੇ ਅੰਦਰ ਵੀ ਤਾਂ ਇਹ ਰੀਝ ਹੈ, ਉਹਨਾਂ ਦੇ ਅੰਦਰ ਵੀ ਤੇ ਇਹ ਰੀਝ ਹੈ। ਹੁਣ ਸ਼ਾਇਦ ਕੁਝ ਗੁਰਮੁਖ ਪਿਆਰੇ ਸੋਚਦੇ ਹੋਣ ਕਿ ਬਾਬਾ ਜੀ ਨੇ ਅੱਜ ਕਿਹੜੀ ਰੀਲ ਪਾਈ। ਇਹ ਭਗਤੀ ਦਾ ਮੁੱਢ ਹੈ। ਜੇ ਤੁਸੀਂ ਭਗਤੀ ਕਰਨਾ ਚਾਹੁੰਦੇ ਹੋ, ਜੇ ਤੁਸੀਂ ਆਪਣੇ ਘਰ ਦੇ ਵਿੱਚ ਸ਼ਾਂਤੀ ਚਾਹੁੰਦੇ ਹੋ, ਜੇ ਤੁਸੀਂ ਮਾਲਕ ਨੂੰ ਮਿਲਣਾ ਚਾਹੁੰਦੇ ਹੋ, ਤਾਂ ਇਹ ਭਗਤੀ ਦਾ ਮੁੱਢ ਹੈ ਗੁਰਮੁਖ ਪਿਆਰਿਓ, ਮੁੱਢ। ਇੱਥੋਂ ਹੀ ਸਾਡੇ ਜੀਵਨ ਦਾ ਜਿਹੜਾ ਮੁੱਢ ਹੈ ਉਹ ਆਰੰਭ ਹੋਏਗਾ। ਜੇ ਅਸੀਂ ਆ ਮੁੱਢ, ਜੇ ਅਸੀਂ ਆਪਣੀ ਨੀਂਹ ਸਹੀ ਰੱਖ ਲਈ, ਸਹੀ ਰੱਖ ਲਈ, ਤਾਂ ਸਾਡੀ ਭਗਤੀ ਨੂੰ, ਸਾਡੇ ਮਾਲਕ ਦੇ ਮਿਲਾਪ ਨੂੰ ਕੋਈ ਸ਼ਕਤੀ ਰੋਕ ਨਹੀਂ ਸਕਦੀ। ਕੋਈ ਟੂਣਾ ਟਾਮਣ, ਕੋਈ ਕਰਿਆ ਕਰਾਇਆ ਤੁਹਾਡੇ ਨੇੜੇ ਛੂਹ ਨਹੀਂ ਸਕਦਾ, ਜਦੋਂ ਤੁਸੀਂ ਦਾਸ ਦੀਆਂ ਇਹਨਾਂ ਬਚਨਾਂ ਨੂੰ ਫੋਲੋ ਕਰੋ। ਉਮੀਦ ਹੈ ਦਾਸ ਨੂੰ ਕਿ ਜ਼ਰੂਰ ਸਾਰਿਆਂ ਨੂੰ ਇਹ ਬਚਨ ਚੰਗੇ ਲੱਗੇ ਹੋਣੇ।
ਜ਼ਰੂਰ ਇਹ ਸਾਰਿਆਂ ਨੂੰ ਬਚਨ ਚੰਗੇ ਲੱਗੇ ਹੋਣੇ, ਉਮੀਦ ਹੈ ਦਾਸ, ਅਤੇ ਇਹ ਵੀ ਉਮੀਦ ਹੈ ਕਿ ਤੁਸੀਂ ਜ਼ਰੂਰ ਇਹਨਾਂ ਬਚਨਾਂ ਤੇ ਅਮਲ ਕਰੋਗੇ ਤਾਂ ਕਿ ਸਾਡੀ ਭਗਤੀ ਦਾ ਜਿਹੜਾ ਮਾਰਗ ਹੈ ਉਹਦੀ ਨੀਂਹ ਸਟਾਰਟ ਇੱਥੋਂ ਹੀ ਹੋਵੇ। ਅਸੀਂ ਆਪਣੇ ਘਰ ਦਾ ਮਾਹੌਲ ਵਧੀਆ ਸੁਚਾਰੂ ਢੰਗ ਦੇ ਨਾਲ ਚਲਾਈਏ ਅਤੇ ਸਾਨੂੰ ਭਗਤੀ ਕਰਨ ਦਾ ਖੁੱਲ੍ਹਾ ਸਮਾਂ ਮਿਲੇ। ਜੇ ਅਸੀਂ ਆਹ ਲੜਾਈ ਝਗੜਿਆਂ ਦੇ ਵਿੱਚ ਹੀ ਪਏ ਰਹੇ, ਜਿਹੜਾ ਸਾਡਾ ਫਿਰ ਭਗਤੀ ਦਾ ਸਮਾਂ ਹੁੰਦਾ ਹੈ, ਅੱਜ ਮਿਹਣਾ ਮਿਹਣੀ ਹੋਣ ਦੇ ਵਿੱਚ, ਨਿੰਦਿਆ ਚੁਗਲੀ ਕਰਨ ਦੇ ਵਿੱਚ ਬੀਤ ਜਾਂਦਾ ਹੈ। ਆਪਸ ਦੇ ਵਿੱਚ ਹੀ ਆਪ ਹੀ ਆਪਣੇ ਅੱਗ ਦੇ ਵਿੱਚ ਬੈਠੇ ਸੜੀ ਜਾਂਦੇ ਆ। ਕਦੋਂ ਭਗਤੀ ਕਰਾਂਗੇ, ਕਦੋਂ ਕਰਾਂਗੇ? ਤੁਸੀਂ ਵੀ ਕੱਲ੍ਹ ਨੂੰ ਬਜ਼ੁਰਗ ਬਣਨਾ, ਚੰਗੇ ਮਾਤਾ ਪਿਤਾ ਬਣੋ, ਚੰਗੇ ਘਰ ਦੇ ਮਾਲਕ ਬਣੋ। ਆਪ ਵੀ ਆਪਾਂ ਨੇ ਇਸ ਭਵਜਲ ਨੂੰ ਪਾਰ ਕਰਨਾ, ਆਪਣੇ ਬੱਚਿਆਂ ਨੂੰ ਵੀ ਇਹ ਸਿੱਖਿਆ ਦਿਓ, ਉਹਨਾਂ ਨੇ ਵੀ ਭਵਜਲ ਨੂੰ ਪਾਰ ਕਰਨਾ। ਸਾਡੇ ਬੱਚੇ ਅੱਜ ਤੋਂ ਦੇਖਣਗੇ ਕਿ ਸਾਡੇ ਘਰ ਦੇ ਵਿੱਚ ਮਾਹੌਲ ਕਿੱਦਾਂ ਦਾ। ਸਾਡੇ ਘਰ ਦੇ ਵਿੱਚ ਇਹ ਮਤ ਸੋਚੋ ਕਿ ਬੱਚਿਆਂ ਨੂੰ ਪਤਾ ਨਹੀਂ ਹੈਗਾ। ਬੱਚੇ ਸਾਰਾ ਕੁਝ ਵੇਖ ਰਹੇ ਆ, ਬੱਚੇ ਤੁਹਾਡੇ ਕੋਲੋਂ ਸਿੱਖ ਰਹੇ ਆ। ਇਹ ਬੱਚਿਆਂ ਦੇ ਅੰਦਰ ਜ਼ਹਿਰ ਨਾ ਭਰੋ। ਆ ਜਿਹੜਾ ਜ਼ਹਿਰ ਅਸੀਂ ਉਗਲਦੇ ਪਏ ਆ, ਸਾਡੇ ਅੰਦਰ ਚੱਲ ਰਿਹਾ ਹੈ, ਇਹ ਬੱਚਿਆਂ ਦੇ ਵਿੱਚ ਨਾ ਭਰੋ। ਬੱਚੇ ਕੋਮਲ ਨੇ, ਉਹਨਾਂ ਦੇ ਵਿੱਚ ਪਿਆਰ ਭਰੋ, ਪਿਆਰ। ਉਹਨਾਂ ਨੂੰ ਹਰ ਵਕਤ ਇਹੀ ਸਮਝਾਓ ਕਿ ਨਹੀਂ, ਇਹ ਤੇਰੀ ਦਾਦੀ ਮਾਂ ਹੈ, ਪੁੱਤ ਮੇਰਾ ਕਹਿਣਾ ਕਦੇ ਮੋੜਦੀ, ਪਰ ਤੂੰ ਦਾਦੀ ਮਾਂ ਦਾ ਕਹਿਣਾ ਨਹੀਂ।
ਇਹ ਤੇਰਾ ਦਾਦਾ ਹੈ, ਦਾਦੂ, ਤੂੰ ਇਸ ਦਾ ਕਹਿਣਾ ਨਹੀਂ ਪੁੱਤ ਮੋੜਨਾ। ਮੇਰਾ ਕਹਿਣਾ ਮੋੜਦੀਂ, ਕੋਈ ਗੱਲ ਨਹੀਂ, ਚੱਲ ਜੂਗਾ। ਪਰ ਅਸਲ ਤੇ ਆਪਾਂ ਕਿਸੇ ਦਾ ਵੀ ਨਹੀਂ ਪੁੱਤ ਕਹਿਣਾ ਮੋੜਨਾ, ਆਪਾਂ ਵੱਡਿਆਂ ਦਾ ਸਤਿਕਾਰ ਕਰਨਾ। ਜੇ ਪੁੱਤ ਤੁਸੀਂ ਵੱਡਿਆਂ ਦਾ ਸਤਿਕਾਰ ਕਰੋਗੇ ਤਾਂ ਤੁਹਾਨੂੰ ਵੱਡੇ ਅਸ਼ੀਰਵਾਦ ਦੇਣਗੇ। ਵੱਡਿਆਂ ਦਾ ਅਸ਼ੀਰਵਾਦ ਗੁਰਮੁਖ ਪਿਆਰਿਓ ਸਭ ਤੋਂ ਵੱਡਾ ਤੋਹਫਾ ਹੈ, ਸਭ ਤੋਂ ਵੱਡਾ ਤੋਹਫਾ। ਔਰ ਵੱਡਿਆਂ ਦੇ ਮੂੰਹ ਦੇ ਵਿੱਚੋਂ ਨਿਕਲੀ ਹੋਈ ਦਰਸੀਸ ਤਲਵਾਰ ਲੱਗੀ ਹੋਈ ਬੰਦਾ ਬਚ ਜਾਂਦਾ ਹੈ, ਪਰ ਬਜ਼ੁਰਗ ਦੇ ਮੁਖ ਤੋਂ ਵਿੱਚੋਂ ਨਿਕਲੀ ਹੋਈ ਜਿਹੜੀ ਦਰਸੀਸ ਹੈ ਨਾ, ਉਹਦੇ ਵਿੱਚੋਂ ਬੰਦਾ ਨਹੀਂ ਬਚਦਾ। ਉਹ ਤਹਿਸ ਨਹਿਸ ਕਰ ਦਿੰਦੀ ਹੈ ਸਾਡੀ ਜ਼ਿੰਦਗੀ ਦਾ। ਦੁਖੀ ਹੋਈ ਆਤਮਾ ਨੇ ਜਦੋਂ ਦੋ ਬੋਲ ਕੋਈ ਸਾਨੂੰ। ਇਸ ਕਰਕੇ ਆਪਾਂ ਬਜ਼ੁਰਗਾਂ ਦੇ ਕੋਲੋਂ ਅਸੀਸ ਲੈਣੀ ਹੈ, ਦਰਸੀਸ ਨਹੀਂ ਲੈਣੀ।